ਪੁਲਿਸ ਕਮਿਸ਼ਨਰ ਵੱਲੋਂ ਚਲਾਈ ਗਈ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਟ੍ਰੈਫਿਕ ਪੁਲਿਸ ਅਤੇ ਨਗਰ ਨਿਗਮ ਵੱਲੋਂ ਸੜਕਾਂ ਕਿਨਾਰੇ ਲੱਗੇ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਇਸ ਸੰਬੰਧੀ ADCP KPS ਚਹਿਲ ਨੇ ਦੱਸਿਆ ਕਿ ਜੋ ਲੋਕ ਅਲੱਗ-ਅਲੱਗ ਜ਼ੋਨਾਂ ਵਿੱਚ ਰੇਹੜੀਆਂ ਫੜੀਆਂ ਲਗਾ ਰਹੇ ਸੀ, ਉਹਨਾਂ ਲੋਕਾਂ ਨੂੰ ਸ਼ਿਫਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਨਾਲ ਹੀ ਭਗਵਾਨ ਵਾਲਮੀਕੀ ਚੌਂਕ ਨਜ਼ਦੀਕ ਸੁਦਾਮਾ ਮਾਰਕੀਟ ਨੂੰ ਕਲੀਅਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਨਾਲ ਹੀ ਇਹ ਸੰਡੇ ਮਾਰਕੀਟ ਦਾ ਜਿਹੜਾ ਇਹ ਫੈਸਲਾ ਨਗਰ ਨਿਗਮ ਕਮਿਸ਼ਨਰ ਕਰਨਗੇ, ਇਸ ਵਾਰ ਇਹ ਮਾਰਕੀਟ ਕਿੱਥੇ ਸ਼ਿਫਟ ਕੀਤੀ ਜਾਣੀ ਚਾਹੀਦੀ ਹੈ। ਬੀਤੀ ਦੇਰ ਰਾਤ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਉਸ ਇਲਾਕੇ ਦਾ ਦੌਰਾ ਵੀ ਕੀਤਾ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਨੇ ਰੇਹੜੀਆਂ ਫੜੀਆਂ ਵਾਲੇ ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਤੇ ਦੂਜੀ ਜਗ੍ਹਾ ਸ਼ਿਫਟ ਕੀਤਾ ਜਾ ਰਿਹਾ ਹੈ।
ਮਾਨਯੋਗ ਸੀਪੀ ਸਾਹਿਬ, ਮਾਨਯੋਗ ਕਮਿਸ਼ਨਰ ਨਗਰ ਨਿਗਮ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ, ਜਿਹਦੇ 'ਚ ਕਾਰਪੋਰੇਸ਼ਨ ਦੀਆਂ ਟੀਮਾਂ ਅਤੇ ਪੁਲਿਸ ਮਹਿਕਮੇ ਦੀਆਂ ਜਿਹੜੀਆਂ ਟੀਮਾਂ ਨਾਲ ਤਾਲਮੇਲ ਕਰਕੇ ਵੱਖ-ਵੱਖ ਪਾਰਕਿੰਗਾਂ, ਵੱਖ-ਵੱਖ ਵੈਂਡਰਸ ਵਾਸਤੇ ਜਗ੍ਹਾ ਥਾਵਾਂ ਨਿਸ਼ਚਿਤ ਕੀਤੀਆਂ ਗਈਆਂ ਨੇ। ਇਹ ਜਿਹੜੀਆਂ ਥਾਵਾਂ ਨੇ, ਜਿਹੜਾ ਵੈਂਡਰ ਐਕਟ 2014 ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਉੱਤੇ ਬਣਾਇਆ ਗਿਆ, ਉਹਦੇ ਤਹਿਤ ਜਿਹੜੀਆਂ ਥਾਵਾਂ ਨੇ ਉਹ ਨਿਸ਼ਚਿਤ ਕੀਤੀਆਂ ਗਈਆਂ ਨੇ।
ਕਿਹੜੀਆਂ ਕਿਹੜੀਆਂ ਯੂਨਿਟ ਬਣਾਏ ਗਏ ਆ, ਕਿਹੜੀਆਂ ਕਿਹੜੀਆਂ ਦੁਕਾਨਾਂ ਨੂੰ ਐਡਜਸਟ ਕਰ ਦਿੱਤਾ ਗਿਆ?
ਦੇਖੋ, ਜਿਹੜੀਆਂ ਟਰੈਫਿਕ ਦੀਆਂ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਸੀ, ਉਹ ਤੋਂ ਨਿਜਾਤ ਦਿਵਾਉਣ ਵਾਸਤੇ ਜਿਹੜੇ ਵੈਂਡਰਸ ਨੂੰ, ਜਿਹੜੇ ਹੈਂਡ ਟੂ ਮਾਊਥ ਨੇ, ਜਿਹੜੇ ਡੇਲੀ ਆਪਣਾ ਗੁਜ਼ਾਰਾ ਕਰਦੇ ਨੇ, ਉਹਨਾਂ ਲਈ ਵੀ ਬੜਾ ਜ਼ਰੂਰੀ ਸੀ ਵੀ ਉਹਨਾਂ ਨੂੰ ਕੋਈ ਪ੍ਰੋਪਰ ਜਗ੍ਹਾ ਦਿੱਤੀ ਜਾਵੇ। ਉਹਨਾਂ ਦੀਆਂ ਸਾਰਾ ਕੁਛ ਦੇਖਦੇ ਧਿਆਨ 'ਚ ਰੱਖਦੇ ਹੋਏ ਕਈ ਥਾਵਾਂ ਨੇ, ਜਿੱਦਾਂ ਅਰਬਨ ਅਸਟੇਟ ਆ ਆਪਣਾ ਪਿੰਮਸ ਦੇ ਸਾਹਮਣੇ, ਉੱਥੇ ਫਿਰ PPR ਮਾਲ ਸਾਈਡ 'ਤੇ ਵੈਂਡਰਸ ਵਾਸਤੇ ਉੱਥੇ ਪਾਰਕਿੰਗ ਜਿਹੜੀ ਹੈ ਅਤੇ ਜਿਹੜੀ ਰੇਹੜੀ ਵਗੈਰਾ ਜਿਹੜੀ ਉਹਨਾਂ ਨੇ ਲਾਉਣੀ ਆ, ਉਹ ਨਿਸ਼ਚਿਤ ਕੀਤੀ ਗਈ।
ਹਾਂ, ਜਿੱਦਾਂ ਕੱਲ੍ਹ ਰਾਤ ਪੁਲਿਸ ਕਮਿਸ਼ਨਰ ਨਾਲ ਸਾਹਿਬ ਨੇ ਵੀ ਦੌਰਾ ਕੀਤਾ ਸੁਦਾਮਾ ਮਾਰਕੀਟ ਔਰ ਸੰਡੇ ਬਾਜ਼ਾਰ ਦੇ ਬਾਰੇ ਕੀ ਨਿਸ਼ਚਿਤ ਕੀਤਾ ਗਿਆ ਸਰ?
ਜੀ ਦੇਖੋ, ਰਾਤੀ ਅਸੀਂ ਮਾਨਯੋਗ ਸੀਪੀ ਸਾਹਿਬ ਅਤੇ ਜਿਹੜੀ ਨਗਰ ਨਿਗਮ ਦੀਆਂ ਟੀਮਾਂ ਸਾਡੇ ਨਾਲ ਕੱਲ੍ਹ ਗਈਆਂ ਸੀ ਸੁਦਾਮਾ ਮਾਰਕੀਟ, ਜਿੱਥੇ ਆਪਣੀ ਕੱਪੜਿਆਂ ਦੀ ਮਾਰਕੀਟ ਕਾਫੀ ਵੱਡੀ, ਸਾਰੀ ਫੇਮਸ ਮਾਰਕੀਟ ਹੈ, ਉੱਥੇ ਗਏ ਸੀ, ਵਿਜ਼ਿਟ ਕੀਤਾ ਸੀ। ਉਹ ਕਾਫੀ ਪਿੱਛੇ ਜਗ੍ਹਾ ਆ ਜਿਹੜੀ, ਉਹ ਦੇਖ ਕੇ ਆਏ ਹਾਂ। ਉੱਥੇ ਸਾਫ਼ ਸਫਾਈ ਵਾਸਤੇ ਨਗਰ ਨਿਗਮ ਦੀਆਂ ਟੀਮਾਂ ਕੱਲ੍ਹ ਅੱਜ ਤੋਂ ਹੀ ਲੱਗ ਗਈਆਂ। ਕੱਲ੍ਹ ਥੋੜ੍ਹਾ ਲੋਕਾਂ ਨੇ ਉਹਦੇ 'ਚ ਕੀਤਾ ਸੀ, ਕਈਆਂ ਨੇ ਕੋਈ ਗਲਤਫਹਿਮੀ ਕਈਆਂ ਹੋ ਗਈ ਸੀ ਵੀ ਸ਼ਾਇਦ ਇਹ ਇਨਕਰੋਚਮੈਂਟ ਲੱਗੇ ਕਰਨ, ਪਰ ਫਿਰ ਅੱਜ ਮੀਟਿੰਗ ਵਗੈਰਾ ਉਹਨਾਂ ਨਾਲ ਕੀਤੀ, ਉਹਨਾਂ ਨੂੰ ਸਮਝਾਇਆ, ਸਾਰਾ ਕੁਝ ਕਰਕੇ ਬਿਲਕੁਲ ਐਗਰੀ ਨੇ ਅਤੇ ਉੱਥੇ ਅਸੀਂ ਪ੍ਰੋਪਰਲੀ ਜਿਹੜੀ ਸਫਾਈ ਵਗੈਰਾ ਕਰਵਾ ਰਹੇ ਹਾਂ ਸੁਦਾਮਾ ਮਾਰਕੀਟ।
ਤੇ ਸੰਡੇ ਬਾਜ਼ਾਰ ਬਾਰੇ ਕੀ ਸੋਚਿਆ ਗਿਆ ਸਰ?
ਸੰਡੇ ਮਾਰਕੀਟ ਦੇ ਸੰਡੇ ਜਿਹੜੇ ਮਾਰਕੀਟ ਜਿਹੜੀ ਲੱਗਣੀ ਹੈ, ਸੰਡੇ ਬਾਜ਼ਾਰ ਜਿਹਨੂੰ ਕਹਿੰਦੇ ਨੇ, ਉਹ ਜਿਹੜੀ ਲੱਗਣਾ, ਉਹਦੇ ਥਾਂ ਵੀ ਜਗ੍ਹਾ ਅਸੀਂ ਨਿਸ਼ਚਿਤ ਕੀਤੀ ਹੈ। ਉਹ ਹੁਣ ਅੱਗੇ ਮਾਨਯੋਗ ਜਿਹੜੇ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਜਗ੍ਹਾ ਬਾਰੇ ਦੱਸ ਦਿੱਤਾ ਹੈ, ਹੁਣ ਜਿਹੜਾ ਲਾਸਟ ਡਿਸੀਜ਼ਨ ਉਹਨਾਂ ਨੇ ਲੈਣਾ ਹੈ।
ਇਸ ਵਾਰ ਸੰਡੇ ਮਾਰਕੀਟ ਲੱਗੇਗੀ ਸਰ ਜਿੱਥੇ ਲੱਗਦੀ ਹੈ?
ਨਹੀਂ, ਇਹਦੇ ਬਾਰੇ ਜਿਹੜਾ ਡਿਸੀਜਨ ਆ ਉਹ ਕਮਿਸ਼ਨਰ ਨਗਰ ਨਿਗਮ ਵਾਲੇ ਦੱਸਣਗੇ ਤੁਹਾਨੂੰ ਪ੍ਰੋਪਰ ਉਹਦਾ ਵੀ ਕਿੱਥੇ ਲੱਗ ਰਹੀ ਆ।
ਜਲੰਧਰ ਤੋਂ ਵਿਨੇਸ਼ ਸ਼ਰਮਾ ਦੀ ਰਿਪੋਰਟ।